ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਨਾਜ਼ਰ, ਡੋਕੇ ਲੈਣੇ ਤੂੰ ਸਾਲਿਆ ਉਸ ਤੋਂ, ਦੇਖ ਕਿੱਦਾਂ ਬਣਦਾ ਆ ਭੋਲਾ, ਜਿੱਦਾਂ ਸਾਨੂੰ ਕੁਝ ਪਤਾ ਹੀ ਨਾ ਹੋਵੇ। ਸਾਰੀ ਉਮਰ ਖੇਤਾਂ 'ਚ ਮਰ-ਮਰ ਕੇ ਕੰਮ ਕਰਨ ਨਾਲੋਂ ਤੂੰ ਸੋਚਿਆ ਇੱਕੋ ਝਟਕੇ 'ਚ ਕਿਉਂ ਨਾ ਮੈਂ ਵੀ ਜ਼ਮੀਨਾਂ ਦਾ ਮਾਲਕ ਬਣ ਜਾਵਾਂ। ਰੇਸ਼ਮ, ਵੀਰੇ ਇਹ ਤੁਸੀਂ ਕੀ ਕਹਿ ਰਹੇ ਹੋ? ਕਰਮਦੀਪ ਜੀ ਮੇਰੇ ਘਰ ਵਾਲਾ ਹੈ ਤੇ ਤੁਸੀਂ ਮੇਰੇ ਸਾਹਮਣੇ ਹੀ ਉਸ ਨੂੰ ਗਾਲਾਂ ਕੱਢੀ ਜਾ ਰਹੇ ਹੋ। ਇਹ ਗੱਲ ਠੀਕ ਨਹੀਂ ਆ। ਜੇ ਤੁਸੀਂ ਸਾਨੂੰ ਨਹੀਂ ਮਿਲਣਾ ਤਾਂ ਸਾਫ਼ ਕਹਿ ਦਿਓ, ਪਰ ਇੰਜ ਘਰ ਆਏ ਆਪਣੇ ਜਵਾਈ ਭਾਈ ਨੂੰ ਜਲੀਲ ਤਾਂ ਨਾ ਕਰੋ। ਜਾਗਰ, ਉਹ ਤੂੰ ਜਵਾਈ ਭਾਈ ਦੀ ਗੱਲ ਕਰਦੀ ਏ? ਓਏ ਸਾਡੇ ਤਾਂ ਘਰ ਵਿੱਚ ਕੁੱਤਾ ਵੀ ਨਸਲ ਦੇਖ ਕੇ ਪਾਲਿਆ ਜਾਂਦਾ ਏ। ਇੱਦਾਂ ਦੇ ਨੂੰ ਤਾਂ ਮੈਂ ਸਾਲਾ ਆਪਣੀ ਸੀਰੀ ਵੀ ਨਾ ਰੱਖਾਂ, ਜਿਸ ਨੂੰ ਤੂੰ ਆਪਣਾ ਖਸਮ ਬਣਾ ਲਿਆ ਏ। ਅਸਲ 'ਚ ਤੇਰਾ ਤੇ ਤੇਰਾ ਬਾਪੂ ਦਾ ਦਿਮਾਗ ਖਰਾਬ ਹੋ ਗਿਆ ਏ। ਕਿਉਂ ਨਾਜ਼ਰਾ, ਮੈਂ ਸਹੀ ਕਿਹਾ ਨਾ? ਨਾਜ਼ਰ, ਹਾਂਜੀ ਬਈ ਬਿਲਕੁਲ ਸਹੀ ਕਿਹਾ ਆ। ਉਹ ਅਸੀਂ ਤਾਂ ਤੇਰੇ ਲਈ ਕਿਸੇ ਵੱਡੇ ਘਰ-ਬਾਰ ਵਾਲਾ ਕੋਈ ਮੁੰਡਾ ਲੱਭ ਰਹੇ ਸੀ ਨਾ, ਕੀ ਦੁਨੀਆ 'ਚ ਹੋਰ ਮੁੰਡੇ ਮੁੱਕ ਗਏ ਸੀ ਜੋ ਤੈਨੂੰ ਆਹ ਸਾਲਾ ਨੰਗ ਜਿਹਾ ਹੀ ਪਸੰਦ ਆਇਆ? ਨਾ ਸਾਨੂੰ ਇਸ ਦਾ ਘਰ-ਬਾਰ ਪਤਾ ਨਾ ਕੁਝ ਹੋਰ। ਤੈਨੂੰ ਪਤਾ ਏ ਤੂੰ ਇਹ ਵਿਆਹ ਕਰਵਾ ਕੇ ਸਾਰੇ ਸ਼ਰੀਕੇ 'ਚ ਸਾਡੀ ਨੱਕ ਵਢਾ ਦਿੱਤੀ ਆ। ਜੇ ਤੂੰ ਚਾਹੁੰਦੀ ਤਾਂ ਮਨਾ ਵੀ ਕਰ ਸਕਦੀ ਸੀ, ਪਰ ਨਹੀਂ, ਤੈਨੂੰ ਤਾਂ ਮੁੰਡਾ ਪਸੰਦ ਆ ਗਿਆ ਸੀ ਨਾ। ਆਹੀ ਕੁਛ ਤਾਂ ਕਰਨ ਲਈ ਤਾਂ ਅਸੀਂ ਤੈਨੂੰ ਭੂਆ ਕੋਲ ਭੇਜਿਆ ਸੀ। ਤੂੰ ਸਿਰਫ ਇੱਕ ਨਾ ਕਰਨੀ ਸੀ ਬਸ, ਬਾਕੀ ਅਸੀਂ ਸਭ ਕੁਝ ਸਾਂਭ ਲੈਣਾ ਸੀ। ਨਾਲੇ ਇਸ ਨਾਲ ਬਾਪੂ ਦੀ ਦਿੱਤੀ ਜ਼ੁਬਾਨ ਦੀ ਇੱਜ਼ਤ ਵੀ ਰਹਿ ਜਾਣੀ ਸੀ। ਰੇਸ਼ਮ, ਵੀਰੇ ਮੰਨਿਆ ਕਿ ਤੁਸੀਂ ਮੇਰੇ ਤੋਂ ਵੱਡੇ ਹੋ, ਪਰ ਇਸ ਤਰ੍ਹਾਂ ਮੇਰੇ ਸਾਹਮਣੇ ਘਰ ਵਾਲੇ ਦੀ ਬੇਇੱਜ਼ਤੀ ਕਰਨਾ ਵੀ ਠੀਕ ਨਹੀਂ ਆ। ਮੈਂ ਤਾਂ ਸਿਰਫ ਵਿਆਹ ਹੀ ਕਰਵਾਇਆ ਏ ਨਾ, ਕਿਹੜਾ ਕਿਤੇ ਕਿਸੇ ਨਾਲ ਘਰੋਂ ਭੱਜ ਕੇ ਤੁਹਾਡਾ ਮੂੰਹ ਕਾਲਾ ਕਰਵਾ ਦਿੱਤਾ ਏ। ਜੇ ਤੁਹਾਨੂੰ ਇੰਨੀ ਨਫ਼ਰਤ ਸੀ ਮੇਰੇ ਹੋਣ ਵਾਲੇ ਘਰ ਵਾਲੇ ਨਾਲ ਤਾਂ ਕੱਲ੍ਹ ਕਿਉਂ ਫਿਰ ਮੇਰੀਆਂ ਇਸੇ ਨਾਲ ਲਾਵਾਂ ਹੋਣ ਦਿੱਤੀਆਂ? ਨਾ ਉੱਦਾਂ ਦਾ ਤੂੰ ਹਰ ਵੇਲੇ ਮੋਢੇ ਤੇ ਬੰਦੂਕ ਟੰਗ ਕੇ ਵੱਡਾ ਵੈਲੀ ਬਣਦਾ ਰਹਿਣਾ ਆ। ਜੇ ਤੁਹਾਨੂੰ ਮੁੰਡਾ ਨਹੀਂ ਪਸੰਦ ਸੀ ਤਾਂ ਮੇਰਾ ਵਿਆਹ ਹੀ ਨਾ ਹੋਣ ਦਿੰਦੇ। ਉਸੇ ਟਾਈਮ ਮੈਨੂੰ ਜਾਂ ਕਰਮਦੀਪ ਜੀ ਨੂੰ ਗੋਲੀ ਮਾਰ ਦਿੰਦੇ ਨਾ, ਘੱਟੋ ਘੱਟ ਆਹ ਸ਼ਰੀਕੇ 'ਚ ਤੁਹਾਡੀ ਨੱਕ ਤਾਂ ਨਾ ਵੱਢੀ ਜਾਂਦੀ। ਵੈਸੇ ਵੀ ਬਾਪੂ ਜੀ ਨੇ ਜਰਨੈਲ ਵੀਰ ਜੀ ਦੇ ਬਾਪੂ ਜੀ ਨੂੰ ਜ਼ੁਬਾਨ ਦਿੱਤੀ ਸੀ, ਉਹਨਾਂ ਨੇ ਤਾਂ ਦੋਸਤੀ 'ਚ ਦਿੱਤੀ ਆਪਣੀ ਜ਼ੁਬਾਨ ਨਿਭਾਈ ਏ ਤੇ ਹੁਣ ਮੈਂ ਹੁਣ ਇੱਕ ਚੰਗੀ ਪਤਨੀ ਹੋਣ ਦਾ ਫਰਜ਼ ਨਿਭਾ ਕੇ ਆਪਣੇ ਬੇਬੇ ਬਾਪੂ ਨੂੰ ਦਿਖਾਉਣਾ ਏ, ਤਾਂ ਕਿ ਕੱਲ੍ਹ ਨੂੰ ਉਹਨਾਂ ਨੂੰ ਆਪਣੇ ਲਈ ਫੈਸਲੇ ਤੇ ਫਖਰ ਹੋਵੇ, ਨਾ ਕਿ ਕੋਈ ਅਫਸੋਸ। ਆਪਣੇ ਵਿਆਹ ਪਿੱਛੋਂ ਤਾਂ ਭੈਣਾਂ ਨੂੰ ਆਪਣੇ ਭਰਾਵਾਂ ਨੂੰ ਜਦ ਵੀ ਮਿਲਣ ਆਉਂਦੀਆਂ ਨੇ ਤਾਂ ਆਪਣੇ ਦਿਲ 'ਚ ਸੌ ਸੌ ਚਾਅ ਲੈ ਕੇ ਆਉਂਦੀਆਂ ਨੇ, ਉਹ ਤਾਂ ਹਰ ਵੇਲੇ ਬਸ ਭਰਾਵਾਂ ਦੀ ਹਮੇਸ਼ਾ ਸੁੱਖ ਸਾਂਦ ਹੀ ਲੋਚਦੀਆਂ ਨੇ, ਪਰ ਤੁਸੀਂ ਅੱਜ ਪਹਿਲੀ ਵਾਰੀ ਹੀ ਵਿਆਹ ਤੋਂ ਪਿੱਛੋਂ ਸਾਡੇ ਘਰ ਆਉਣ ਤੇ ਕਰਮਦੀਪ ਜੀ ਨਾਲ ਜੋ ਘਟੀਆ ਗੱਲਬਾਤ ਕੀਤੀ ਆ ਨਾ, ਇਹ ਮੈਂ ਸਾਰੀ ਉਮਰ ਨਹੀਂ ਭੁੱਲਾਂਗੀ। ਤੁਹਾਡੀ ਛੋਟੀ ਭੈਣ ਆ ਨਾ, ਸ਼ਾਇਦ ਇਸ ਕਰਕੇ ਭਾਵਨਾਵਾਂ 'ਚ ਵਹਿ ਕੇ ਬੇਬੇ ਦੇ ਮਨਾ ਕਰਨ ਦੇ ਬਾਵਜੂਦ ਵੀ ਤੁਹਾਨੂੰ ਮਿਲਣ ਆ ਗਈ। ਤੁਸੀਂ ਅੱਜ ਜਿਹੜੀ ਆਪਣੀ ਜ਼ਮੀਨ ਪਿੱਛੇ ਮੇਰੇ ਘਰ ਵਾਲੇ ਦੀ ਇੰਨੀ ਬੇਇੱਜ਼ਤੀ ਕੀਤੀ ਹੈ ਨਾ, ਤੁਹਾਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ। ਤੁਸੀਂ ਦੇਖਣਾ, ਇੱਕ ਦਿਨ ਕਰਮਦੀਪ ਜੀ ਇੱਕ ਦਿਨ ਇਸ ਤੋਂ ਜ਼ਿਆਦਾ ਜ਼ਮੀਨ ਜਾਇਦਾਦ ਦੇ ਮਾਲਕ ਹੋਣਗੇ। ਜਿੱਦਾਂ ਅੱਜ ਇਹ ਸ਼ਰੀਫ ਬੰਦਾ ਤੁਹਾਡੇ ਅੱਗੇ ਸਿਰ ਸੁੱਟੀ ਬੈਠਾ ਹੈ ਨਾ, ਇੱਕ ਦਿਨ ਤੁਸੀਂ ਵੀ ਇਸ ਦੇ ਅੱਗੇ ਐਵੇਂ ਹੀ ਸਿਰ ਸੁੱਟ ਕੇ ਬੈਠੇ ਹੋਵੋਗੇ। ਇੱਕ ਗੱਲ ਨਾ ਭੁੱਲਣਾ, ਇਹ ਸਮਾਂ ਬਹੁਤ ਬਲਵਾਨ ਹੁੰਦਾ ਹੈ। ਇਹ ਕਦ ਕਿਸੇ ਨੂੰ ਤਖਤ ਤੇ ਬਿਠਾ ਦੇਵੇ ਤੇ ਕਦ ਰਾਜਿਆਂ ਨੂੰ ਮੰਗਣ ਲਾ ਦੇਵੇ, ਇਹਦਾ ਕੋਈ ਭਰੋਸਾ ਨਹੀਂ ਹੁੰਦਾ। ਇੱਕ ਗੱਲ ਹੋਰ, ਜਦ ਤੱਕ ਬੇਬੇ ਬਾਪੂ ਆ, ਮੈਂ ਵੀ ਹੁਣ ਉਦੋਂ ਤੱਕ ਹੀ ਆਪਣੇ ਪੇਕੇ ਆਵਾਂਗੀ, ਉਹਨਾਂ ਨੂੰ ਮਿਲਣ, ਹਾਲ ਚਾਲ ਪੁੱਛਣ। ਜਿਸ ਦਿਨ ਉਹ ਇਸ ਦੁਨੀਆ ਤੋਂ ਤੁਰ ਗਏ ਨਾ ਵੀਰੇ, ਮੈਂ ਵੀ ਮੁੜ ਕੇ ਦੁਬਾਰਾ ਇਸ ਘਰ ਵਿੱਚ ਪੈਰ ਨਹੀਂ ਪਾਉਂਦੀ। ਚਲੋ ਉੱਠੋ ਤੁਸੀਂ ਕਰਮਦੀਪ ਜੀ, ਆਪਾਂ ਆਪਣੇ ਘਰ ਨੂੰ ਚੱਲੀਏ। ਫਿਰ ਰੇਸ਼ਮ ਕਰਮੇ ਨੂੰ ਆਪਣੇ ਨਾਲ ਕਮਰੇ ਚੋਂ ਲੈ ਕੇ ਬਾਹਰ ਆਈ ਤੇ ਉਹ ਆਪਣੀ ਬੇਬੇ ਨੂੰ ਮਿਲ ਕੇ ਜੀਪ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਕਰਮਾ ਤੇ ਰੇਸ਼ਮ ਦੋਵੇਂ ਜੀਪ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ। ਕਰਮਾ ਚੁੱਪਚਾਪ ਬੈਠਾ ਜੀਪ ਚਲਾ ਰਿਹਾ ਸੀ, ਪਰ ਰੇਸ਼ਮ ਉਸੇ ਵੱਲ ਹੀ ਦੇਖੀ ਜਾ ਰਹੀ ਸੀ। ਫਿਰ ਜਦ ਦੋਵਾਂ ਚੋਂ ਕਿੰਨੀ ਦੇਰ ਤੱਕ ਕੋਈ ਵੀ ਕੁਝ ਨਾ ਬੋਲਿਆ ਤਾਂ ਰੇਸ਼ਮ ਕਰਮੇ ਦੇ ਹੱਥ ਤੇ ਹੱਥ ਰੱਖਦੇ ਹੋਏ ਕਹਿਣ ਲੱਗੇ, ਕਰਮਦੀਪ ਜੀ, ਤੁਸੀਂ ਜੀਪ ਇੱਕ ਸਾਈਡ ਤੇ ਕਰਕੇ ਰੋਕੋ। ਫਿਰ ਜਦ ਕਰਮੇ ਨੇ ਜੀਪ ਸੜਕ ਦੇ ਕਿਨਾਰੇ ਤੋਂ ਰੋਕੀ ਤਾਂ ਰੇਸ਼ਮ ਉਸ ਦਾ ਮੂੰਹ ਆਪਣੇ ਮੂੰਹ ਵੱਲ ਕਰਦੇ ਹੋਏ ਕਹਿਣ ਲੱਗੇ, ਕਰਮਦੀਪ ਜੀ, ਅੱਜ ਜੋ ਕੁਝ ਮੇਰੇ ਪੇਕੇ ਘਰ ਤੁਹਾਡੇ ਨਾਲ ਹੋਇਆ ਨਾ, ਉਸ ਦੀ ਮੈਨੂੰ ਤਾਂ ਜਰਾ ਵੀ ਉਮੀਦ ਨਹੀਂ ਸੀ। ਨਾ ਵੀਰੇ ਹੁਣੀ ਤੁਹਾਡੇ ਨਾਲ ਐਵੇਂ ਕਿਵੇਂ ਗੱਲ ਕਰ ਸਕਦੇ ਆ? ਪੂਰਾ ਆਪਣੇ ਰਿਸ਼ਤੇ ਦਾ ਤਾਂ ਹੀ ਲਿਹਾਜ਼ ਰੱਖ ਲੈਂਦੇ। ਤਾਂ ਜੋ ਕੁਝ ਹੋਇਆ, ਮੈਂ ਹੁਣ ਉਹ ਸਭ ਬਦਲ ਤਾਂ ਨਹੀਂ ਸਕਦੀ, ਪਰ ਇਸ ਦੇ ਲਈ ਮੈਂ ਆਪਣੇ ਪੂਰੇ ਪਰਿਵਾਰ ਵੱਲੋਂ ਤੁਹਾਡੇ ਤੋਂ ਹੱਥ ਜੋੜ ਕੇ ਬਸ ਮਾਫੀ ਹੀ ਮੰਗ ਸਕਦੀ ਹਾਂ। ਮੈਨੂੰ ਨਹੀਂ ਪਤਾ ਸੀ ਵੀਰੇ ਹੁਣੀ ਸਾਡੇ ਵਿਆਹ ਨੂੰ ਲੈ ਕੇ ਆਪਣੇ ਦਿਲ ਵਿੱਚ ਇੰਨੀ ਨਫ਼ਰਤ ਭਰੀ ਬੈਠੇ ਆ। ਮੇਰੇ ਸਾਹਮਣੇ ਉਹ ਤੁਹਾਨੂੰ ਕਿੱਦਾਂ ਮੰਦਾ ਚੰਗਾ ਬੋਲਦੇ ਰਹੇ ਤੇ ਮੈਂ ਕੁਝ ਕਰ ਵੀ ਨਹੀਂ ਸਕੀ। ਕਰਮਾ, ਰੇਸ਼ਮ ਯਾਰ, ਤੂੰ ਹਰ ਗੱਲ ਤੇ ਕਿਉਂ ਮੇਰੇ ਤੋਂ ਮਾਫੀ ਮੰਗਣ ਬੈਠ ਜਾਂਦੀ ਏ? ਤੈਨੂੰ ਪਤਾ ਹੈ ਨਾ, ਤੂੰ ਤਾਂ ਕੋਈ ਗਲਤੀ ਨਹੀਂ ਕੀਤੀ, ਤਾਂ ਫਿਰ ਵੀ ਕਿਉਂ ਮੇਰੇ ਅੱਗੇ ਹੱਥ ਜੋੜ ਲੈਨੀ ਏ? ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਲਾਵਾਂ ਲੈ ਕੇ ਸਾਰੀ ਉਮਰਾਂ ਦੇ ਲਈ ਇੱਕ ਦੂਜੇ ਦੇ ਸਾਥੀ ਬਣੇ ਆ। ਮੈਨੂੰ ਤੇਰੇ ਭਰਾਵਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ, ਉਹ ਵੀ ਸ਼ਾਇਦ ਆਪਣੀ ਜਗ੍ਹਾ ਸਹੀ ਨੇ। ਜਿਸ ਇਨਸਾਨ ਨੂੰ ਖੁਦ ਨਹੀਂ ਪਤਾ ਉਹ ਕੌਣ ਆ, ਉਸਦੇ ਮਾਂ ਪਿਓ ਕੌਣ ਸੀ ਤੇ ਉਹ ਕਿਹੜੇ ਖਾਨਦਾਨ ਦੇ ਆ, ਭਲਾ ਕੌਣ ਉਸ ਨੂੰ ਆਪਣੇ ਘਰ ਦਾ ਜਵਾਈ ਬਣਾਊ? ਤੈਨੂੰ ਪਤਾ ਆ, ਸਾਡਾ ਤਾਂ ਸ਼ਾਇਦ ਵਿਆਹ ਵੀ ਨਾ ਹੁੰਦਾ ਜੇ ਕਿਤੇ ਬੇਬੇ ਤੇ ਵੀਰਾ ਤੇਰੇ ਘਰ ਨਾ ਆਉਂਦੇ।
ਮੈਨੂੰ ਤਾਂ ਪਤਾ ਹੀ ਸੀ ਇਹ ਸਭ ਕੁਝ ਹੋਣਾ ਹੀ ਆ, ਪਰ ਜੋ ਕੁਝ ਅੱਜ ਤੂੰ ਆਪਣੇ ਭਰਾਵਾਂ ਨਾਲ ਮੇਰੇ ਪਿੱਛੇ ਕੀਤਾ ਨਾ, ਉਸ ਨੂੰ ਦੇਖ ਕੇ ਮੈਨੂੰ ਪਤਾ ਲੱਗ ਗਿਆ ਕਿ ਰੇਸ਼ਮ ਦੀ ਜ਼ਿੰਦਗੀ 'ਚ ਉਸਦੇ ਕਰਮੇ ਲਈ ਕੀ ਜਗ੍ਹਾ ਹੈ। ਤੈਨੂੰ ਆਪਣਾ ਹਮਸਫਰ ਚੁਣ ਕੇ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵਧੀਆ ਫੈਸਲਾ ਕੀਤਾ ਏ। ਤੂੰ ਕੋਈ ਫਿਕਰ ਨਾ ਕਰੀਂ, ਘਰ ਜਾ ਕੇ ਆਪਾਂ ਕਿਸੇ ਨਾਲ ਇਸੇ ਬਾਰੇ ਕੋਈ ਗੱਲ ਨਹੀਂ ਕਰਨੀ। ਰੇਸ਼ਮ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ? ਕਰਮਾ, ਹਾਂਜੀ ਦੱਸੋ। ਰੇਸ਼ਮ, ਵਿਆਹ ਤੋਂ ਪਹਿਲਾਂ ਜਦ ਕਦੇ ਵੀ ਕੋਈ ਮੁੰਡਾ ਮੈਨੂੰ ਦੇਖਦਾ ਸੀ ਤਾਂ ਤੁਹਾਡੇ ਵਾਂਗੂ ਹੀ ਮੇਰੇ ਮਗਰ ਮਗਰ ਘੁੰਮਦਾ ਰਹਿੰਦਾ ਸੀ, ਪਰ ਜਦ ਉਸ ਨੂੰ ਮੇਰੇ ਘਰ-ਬਾਰ ਬਾਰੇ ਪਤਾ ਲੱਗ ਜਾਂਦਾ ਸੀ, ਉਹ ਅਗਲੇ ਦਿਨ ਗਾਇਬ ਹੀ ਹੋ ਜਾਂਦਾ ਸੀ। ਪਰ ਤੁਸੀਂ ਮੇਰੇ ਬਾਰੇ ਸਭ ਕੁਝ ਜਾਣਦੇ ਹੋਏ ਵੀ ਇੰਨਾ ਰਿਸਕ ਲਿਆ, ਮੈਨੂੰ ਸਭ ਦੇ ਸਾਹਮਣੇ ਹੀ ਆਪਣੇ ਦਿਲ ਦੀ ਗੱਲ ਕਹਿ ਗਏ। ਇਹ ਗੱਲ ਤਾਂ ਮੇਰੇ ਦਿਲ ਨੂੰ ਭਾ ਗਈ ਕਿ ਮੁੰਡੇ 'ਚ ਦਮ ਤਾਂ ਹੈ, ਨਹੀਂ ਮੇਰੇ ਭਰਾਵਾਂ ਬਾਰੇ ਜਾਣਦੇ ਹੋਏ ਵੀ ਕੋਈ ਇੰਨੀ ਵੱਡੀ ਗੱਲ ਮੈਨੂੰ ਕਹੀ ਕਿਵੇਂ ਜਾਏ? ਇਹ ਤਾਂ ਹੋ ਹੀ ਨਹੀਂ ਸਕਦਾ ਨਾ। ਹੁਣ ਆਪਾਂ ਮਿਲ ਕੇ ਜ਼ਿੰਦਗੀ 'ਚ ਦੋ ਅਹਿਮ ਕੰਮ ਕਰਨੇ ਆ। ਪਹਿਲਾਂ ਤੁਹਾਡੀ ਪਹਿਚਾਣ ਲੱਭਣੀ ਆ ਤੇ ਦੂਜਾ ਕੰਮ ਤੁਹਾਨੂੰ ਬਾਹਰ ਭੇਜਣਾ ਆ। ਕਰਮਾ, ਯਾਰ ਪਰ ਤੇਰੇ ਤੋਂ ਬਗੈਰ ਮੈਂ ਬਾਹਰ ਇਕੱਲਾ ਕਿੱਦਾਂ ਰਹਾਂਗਾ? ਮੇਰਾ ਨਹੀਂ ਉੱਥੇ ਜੀਅ ਲੱਗਣਾ। ਰੇਸ਼ਮ, ਲੈ ਦੱਸ, ਜਰਨੈਲ ਵੀਰਾ ਵੀ ਤਾਂ ਸਾਰਾ ਸਾਰਾ ਸਾਲ ਘਰੋਂ ਬਾਹਰ ਹੀ ਰਹਿੰਦਾ ਆ ਨਾ। ਪਤਾ ਪਹਿਲਾਂ ਪਹਿਲਾਂ ਬੰਦੇ ਨੂੰ ਔਖਾ ਹੀ ਲੱਗਦਾ ਹੁੰਦਾ ਆ, ਪਰ ਫਿਰ ਹੌਲੀ ਹੌਲੀ ਸਭ ਠੀਕ ਹੋ ਜਾਂਦਾ ਹੁੰਦਾ ਆ। ਨਾਲੇ ਤੁਸੀਂ ਉੱਥੇ ਜਾ ਕੇ ਦੱਬ ਕੇ ਮਿਹਨਤ ਕਰਨਾ ਤੇ ਫਿਰ ਮੈਨੂੰ ਵੀ ਆਪਣੇ ਕੋਲ ਬੁਲਾ ਲੈਣਾ। ਫਿਰ ਆਪਾਂ ਰਲ ਕੇ ਆਪਣੇ ਸੁਪਨਿਆਂ ਦਾ ਸੋਹਣਾ ਜਿਹਾ ਮਹਿਲ ਬਣਾਵਾਂਗੇ। ਕਰਮਾ, ਸੁਪਨਿਆਂ ਦਾ ਮਹਿਲ ਆਪਾਂ ਫਿਰ ਕਦੇ ਬਣਾ ਲਵਾਂਗੇ। ਹੁਣ ਆਪਾਂ ਪਹਿਲਾਂ ਘਰ ਨੂੰ ਚੱਲੀਏ, ਸੂਰਜ ਵੀ ਢਲ ਰਿਹਾ ਏ। ਰੇਸ਼ਮ, ਚਲੋ ਜੀ ਫਿਰ, ਆਹ ਲਓ ਮੈਂ ਤੁਹਾਡੀ ਜੀਪ ਵੀ ਸਟਾਰਟ ਕਰਤੀ, ਕਹਿ ਕੇ ਉਸਨੇ ਚਾਬੀ ਘੁਮਾ ਦਿੱਤੀ ਤੇ ਫਿਰ ਉਹ ਦੋਵੇਂ ਆਪਣੇ ਪਿੰਡ ਵੱਲ ਨੂੰ ਚੱਲ ਪਏ। ਫਿਰ ਜਦ ਸੂਰਜ ਢਲੇ ਤੇ ਉਹ ਦੋਵੇਂ ਆਪਣੇ ਘਰ ਪਹੁੰਚੇ ਤਾਂ ਰੇਸ਼ਮ ਨੇ ਆਪਣੇ ਘਰ ਸਭ ਦੇ ਠੀਕ ਠਾਕ ਹੋਣ ਬਾਰੇ ਆਪਣੀ ਬੇਬੇ ਤੇ ਭਾਬੀ ਹੁਣਾਂ ਨੂੰ ਦੱਸਿਆ। ਇੱਦਾਂ ਹੀ ਫਿਰ ਕਰਦੇ ਹੋਏ ਦਿਨ ਮਹੀਨੇ ਬੀਤਣ ਲੱਗੇ। ਇੱਧਰ ਜਰਨੈਲ ਦੀਆਂ ਛੁੱਟੀਆਂ ਵੀ ਮੁੱਕਣ ਵਾਲੀਆਂ ਸਨ ਤੇ ਕੁਝ ਦਿਨਾਂ ਬਾਅਦ ਉਹ ਵੀ ਆਪਣੇ ਕੈਂਪ ਵਾਪਸ ਮੁੜ ਗਿਆ। ਕਰਮੇ ਨੇ ਆਪਣੇ ਖੇਤੀਬਾੜੀ ਤੇ ਘਰ ਦੇ ਸਾਰੇ ਕੰਮ ਧੰਦੇ ਸਾਂਭ ਲਏ। ਉੱਧਰ ਰੇਸ਼ਮ ਨੇ ਵੀ ਆਪਣੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਚੱਕ ਲਈ ਸੀ। ਰਾਣੋ ਨੂੰ ਉਹ ਘਰ ਦਾ ਕੋਈ ਕੰਮਕਾਰ ਨਹੀਂ ਕਰਨ ਦਿੰਦੀ ਸੀ। ਸਾਰੇ ਕੰਮਾਂ 'ਚ ਆਪ ਹੀ ਭੱਜੀ ਫਿਰਦੀ ਰਹਿੰਦੀ ਸੀ। ਫਿਰ ਜਦ ਘਰ ਦੇ ਕੰਮਕਾਰ ਖਤਮ ਹੋਣੇ ਤਾਂ ਰੇਸ਼ਮ ਆਪਣੇ ਭਤੀਜੇ ਜ਼ੋਰਾਵਰ ਨੂੰ ਚੱਕ ਕੇ ਸਾਰਾ ਦਿਨ ਉਸਦੇ ਨਾਲ ਖੇਡਦੀ ਰਹਿੰਦੀ ਸੀ। ਜਦ ਕਦੇ ਬੇਬੇ ਨੇ ਆਪਣੇ ਖੇਤ ਗੇੜਾ ਮਾਰਨ ਜਾਣਾ ਤਾਂ ਰੇਸ਼ਮ ਕਦੇ ਕਦਾਈਂ ਆਪਣੀ ਬੇਬੇ ਦੇ ਨਾਲ ਸਬਜ਼ੀ ਵਗੈਰਾ ਲੈਣ ਖੇਤ ਵੀ ਚਲੀ ਜਾਂਦੀ ਹੁੰਦੀ ਸੀ। ਜ਼ਿੰਦਗੀ 'ਚ ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਸੀ।
ਇੱਕ ਦਿਨ ਕਰਮੇ ਨੂੰ ਆਪਣੀ ਬੇਬੇ ਦੇ ਨਾਲ ਕਿਸੇ ਦੂਰ ਦੀ ਰਿਸ਼ਤੇਦਾਰੀ 'ਚ ਵਿਆਹ ਜਾਣਾ ਪਿਆ। ਵੈਸੇ ਤਾਂ ਬੇਬੇ ਦਾ ਇੰਨੀ ਦੂਰ ਜਾਣ ਨੂੰ ਮਨ ਨਹੀਂ ਸੀ, ਪਰ ਜਦ ਅਗਲਾ ਆਪ ਘਰ ਚੱਲ ਕੇ ਇੰਨੇ ਮਾਣ ਨਾਲ ਵਿਆਹ ਦਾ ਕਾਰਡ ਦੇਣ ਆਵੇ ਤਾਂ ਚੱਲ ਕੇ ਆਏ ਉਸ ਇਨਸਾਨ ਦਾ ਮਾਣ ਤਾਣ ਤਾਂ ਰੱਖਣਾ ਹੀ ਪੈਂਦਾ ਆ ਨਾ। ਉਹ ਦੋਵੇਂ ਸਵੇਰੇ ਹੀ ਆਪਣੇ ਘਰੋਂ ਨਿਕਲ ਪਏ। ਦੂਰ ਦਾ ਸਫ਼ਰ ਹੋਣ ਕਰਕੇ ਉਹਨਾਂ ਦੇ ਅਗਲੇ ਦਿਨ ਘਰ ਨੂੰ ਵਾਪਸ ਮੁੜਨਾ ਸੀ। ਚਲਦੇ ਚਲਦੇ ਉਹਨਾਂ ਨੂੰ ਦੁਪਹਿਰ ਹੋ ਗਈ ਸੀ ਤੇ ਉਹ ਦੁਪਹਿਰ ਦੇ ਦੋ ਕੁ ਵਜੇ ਵਿਆਹ ਵਾਲੇ ਘਰ ਪਹੁੰਚੇ। ਜਦੋਂ ਉਹ ਪਿੰਡ ਦੀ ਜੂਹ 'ਚ ਦਾਖਲ ਹੋਏ ਤਾਂ ਕਰਮੇ ਨੇ ਪਿੰਡ ਦੇ ਬਾਹਰ ਬੋਹੜ ਹੇਠਾਂ ਲੱਗੇ ਪਿੰਡ ਦੇ ਨਾਮ ਵਾਲੇ ਪੱਥਰ ਜਦ ਦੇਖਿਆ ਤਾਂ ਉਸ ਦੇ ਉੱਤੇ ਕਰਮੇ ਦੇ ਪਿੰਡ ਦਾ ਨਾਂ ਲਿਖਿਆ ਹੋਇਆ ਸੀ। ਇਹ ਦੇਖ ਕੇ ਉਹ ਹੈਰਾਨ ਰਹਿ ਗਿਆ ਕਿ ਅੱਜ ਇੰਨੇ ਸਾਲਾਂ ਬਾਅਦ ਕਿਸਮਤ ਫੇਰ ਕਿਵੇਂ ਉਸ ਨੂੰ ਉਸੇ ਪਿੰਡ 'ਚ ਲੈ ਆਈ ਜਿੱਥੇ ਕਦੇ ਉਹ ਚੱਲਿਆ ਸੀ। ਫਿਰ ਜਦੋਂ ਉਹ ਪਿੰਡ ਦੀਆਂ ਗਲੀਆਂ 'ਚ ਹੁੰਦੇ ਹੋਏ ਵਿਆਹ ਵਾਲੇ ਘਰ ਪਹੁੰਚੇ ਤਾਂ ਕਰਮਾ ਹੈਰਾਨ ਹੁੰਦਾ ਹੋਇਆ ਸਾਰਾ ਕੁਝ ਦੇਖ ਰਿਹਾ ਸੀ। ਫਿਰ ਬੇਬੇ ਕਰਮੇ ਨੂੰ ਗੌਰ ਨਾਲ ਇੰਜ ਸਭ ਕੁਝ ਦੇਖਦੇ ਹੋਏ ਦੇਖ ਕੇ ਕਹਿਣ ਲੱਗੀ, ਕੀ ਗੱਲ ਕਰਮਿਆ, ਇੰਨੇ ਧਿਆਨ ਨਾਲ ਕੀ ਦੇਖ ਰਿਹਾ ਆ? ਕਰਮਾ, ਬੇਬੇ, ਇਹ ਮੇਰਾ ਪਿੰਡ ਆ ਜਿੱਥੇ ਮੈਂ ਆਪਣੀ ਜ਼ਿੰਦਗੀ ਦੇ ਕੁਝ ਸ਼ੁਰੂਆਤੀ ਸਾਲ ਗੁਜ਼ਾਰੇ ਸਨ। ਬੇਬੇ, ਤੂੰ ਸੱਚ ਕਹਿ ਰਿਹਾ ਹੈ ਪੁੱਤ? ਫਿਰ ਤਾਂ ਬਹੁਤ ਹੀ ਚੰਗੀ ਗੱਲ ਆ। ਜੇ ਰੱਬ ਨੇ ਚਾਹਿਆ ਤਾਂ ਹੁਣ ਆਪਾਂ ਆਏ ਤਾਂ ਹੈਗੇ ਆ, ਇਸੇ ਬਹਾਨੇ ਤੇਰੀ ਪਹਿਚਾਣ ਵੀ ਆਪਣੇ ਨਾਲ ਲੈ ਕੇ ਜਾਵਾਂਗੇ। ਚੱਲ ਆ ਪੁੱਤ, ਡਰ ਨਾ, ਕੁਝ ਨਹੀਂ ਹੁੰਦਾ। ਕਰਮਾ, ਨਹੀਂ ਬੇਬੇ, ਵੀਰੇ ਨੂੰ ਦਿੱਤਾ ਮੇਰਾ ਵਾਅਦਾ ਟੁੱਟ ਜਾਊ। ਬੇਬੇ, ਪੁੱਤ ਕੁਝ ਨਹੀਂ ਹੁੰਦਾ, ਹੁਣ ਸਾਨੂੰ ਕਿਹੜਾ ਪਤਾ ਸੀ ਆਪਾਂ ਤੇਰੇ ਪਿੰਡ ਹੀ ਵਿਆਹ ਜਾਣਾ ਆ। ਚੱਲ ਆ, ਸ਼ਾਬਾਸ਼, ਸ਼ਾਇਦ ਰੱਬ ਹੀ ਇਹੀ ਚਾਹੁੰਦਾ ਸੀ ਕਿ ਆਪਾਂ ਤੇਰੇ ਪਿੰਡ ਆਈਏ। ਫਿਰ ਉਹ ਦੋਵੇਂ ਜੀਪ 'ਚੋਂ ਉਤਰ ਕੇ ਜਦ ਘਰ ਦੇ ਅੰਦਰ ਆਏ ਤਾਂ ਵਿਆਹ ਵਾਲਿਆਂ ਨੇ ਉਹਨਾਂ ਦਾ ਜੀ ਆਇਆਂ ਆਖ ਕੇ ਸਵਾਗਤ ਕੀਤਾ। ਫਿਰ ਉਹਨਾਂ ਨੂੰ ਕੁਰਸੀਆਂ 'ਤੇ ਬਿਠਾ ਕੇ ਚਾਹ ਨਾਲ ਸ਼ੀਰਨੀ ਪਕੌੜੇ ਵਰਤਾਏ ਗਏ। ਜਦ ਉਹ ਬੈਠੇ ਚਾਹ ਪੀ ਰਹੇ ਸਨ ਤਾਂ ਕਰਮੇ ਦੀ ਨਜ਼ਰ ਸਾਹਮਣੇ ਵਿਹੜੇ 'ਚ ਘੁੰਮ ਰਹੇ ਇੱਕ ਬਜ਼ੁਰਗ 'ਤੇ ਪਈ। ਜਦ ਉਸਨੇ ਧਿਆਨ ਨਾਲ ਦੇਖਿਆ ਤਾਂ ਉਹ ਉਸ ਨੂੰ ਪਹਿਚਾਣ ਗਿਆ। ਫਿਰ ਉਹ ਉੱਠ ਕੇ ਉਸਦੇ ਕੋਲ ਗਿਆ ਤੇ ਉਹਦੇ ਪੈਰੀਂ ਹੱਥ ਲਗਾ ਕੇ ਕਹਿਣ ਲੱਗਾ, ਹਰਦੇਵ ਚਾਚਾ, ਪੈਰੀਂ ਪੈਨਾ ਆ। ਇੱਕ ਜਵਾਨ ਅਜਨਬੀ ਜਿਹੇ ਸਰਦਾਰ ਮੁੰਡੇ ਨੂੰ ਆਪਣੇ ਪੈਰੀਂ ਹੱਥ ਲਗਾਉਂਦਾ ਹੋਇਆ ਦੇਖ ਕੇ ਉਹ ਬਜ਼ੁਰਗ ਧਿਆਨ ਨਾਲ ਉਸਦੇ ਚਿਹਰੇ ਨੂੰ ਦੇਖਦੇ ਹੋਏ ਕਹਿਣ ਲੱਗਾ, ਜਿਉਂਦਾ ਰਹਿ ਜਵਾਨਾ, ਪਰ ਮੈਂ ਪੁੱਤ ਪਛਾਣਿਆ ਨਹੀਂ ਤੈਨੂੰ, ਤੂੰ ਕੌਣ ਏ ਤੇ ਮੈਨੂੰ ਕਿਵੇਂ ਜਾਣਦਾ ਏ? ਕਰਮਾ, ਚਾਚਾ ਜੀ, ਮੈਂ ਆ ਕਰਮਾ, ਤੁਹਾਡੇ ਯਾਰ ਮੇਜਰ ਸਿੰਘ ਦਾ ਮੁੰਡਾ। ਕਰਮਾ, ਤੁਸੀਂ ਮੈਨੂੰ ਭੁੱਲ ਗਏ? ਮੇਜਰ ਸਿੰਘ ਦਾ ਨਾਮ ਸੁਣ ਕੇ ਹਰਦੇਵ ਭਾਵੁਕ ਹੋ ਗਿਆ ਤੇ ਫਿਰ ਕਰਮੇ ਨੂੰ ਆਪਣੇ ਗਲ ਨਾਲ ਲਗਾ ਕੇ ਰੋਂਦੇ ਹੋਏ ਕਹਿਣ ਲੱਗਾ, ਉਹ ਕਰਮੇ ਪੁੱਤ, ਤੂੰ ਕਿੱਥੇ ਚਲਾ ਗਿਆ ਸੀ ਯਾਰ, ਸਾਨੂੰ ਸਭ ਨੂੰ ਛੱਡ ਕੇ? ਤੈਨੂੰ ਇੱਕ ਵਾਰੀ ਵੀ ਸਾਡਾ ਖਿਆਲ ਨਹੀਂ ਆਇਆ? ਕਰਮਾ, ਚਾਚਾ ਜੀ, ਤੁਸੀਂ ਰੋਵੋ ਨਾ, ਆਹ ਲਓ ਫੜੋ, ਆਰਾਮ ਨਾਲ ਤੁਸੀਂ ਕੁਰਸੀ ਤੇ ਬੈਠੋ। ਫਿਰ ਆਪਣੇ ਚਾਚੇ ਦੇਬੇ ਨੂੰ ਕਰਮਾ ਕੁਰਸੀ ਤੇ ਬਿਠਾਉਂਦੇ ਹੋਏ ਕਹਿਣ ਲੱਗਾ, ਚਾਚਾ ਜੀ, ਘਰ ਜਗਤਾਰ ਵੀਰੇ ਹੁਣੀ ਸਭ ਕਿਵੇਂ ਆ? ਚਾਚਾ, ਉਹ ਪੁੱਤ, ਤੇਰੇ ਜਾਣ ਪਿੱਛੋਂ ਤਾਂ ਜਿਵੇਂ ਤੇਰਾ ਸਾਰਾ ਘਰ-ਬਾਰ ਹੀ ਬਿਖਰ ਗਿਆ। ਜਗਤਾਰ ਜਿੰਨਾ ਆਪ ਭਲਾ ਮਾਨਸ ਬੰਦਾ ਸੀ, ਉਸ ਦੇ ਦੋਵੇਂ ਮੁੰਡੇ ਮਾੜੀ ਸੰਗਤ 'ਚ ਪੈ ਕੇ ਓਨੇ ਹੀ ਮਾੜੇ ਨਿਕਲੇ। ਉਹ ਦੋਵੇਂ ਹੁਣ ਉਸ ਦੇ ਕਹਿਣੇ ਤੋਂ ਬਾਹਰ ਆ। ਛੋਟਾ ਭਰਾ ਧਰਮਾ ਵੀ ਰੋਜ਼ ਦੇ ਕਲੇਸ਼ ਤੋਂ ਤੰਗ ਆ ਕੇ ਆਪਣੀ ਘਰਵਾਲੀ ਦੇ ਨਾਲ ਆਪਣਾ ਹਿੱਸਾ ਲੈ ਕੇ ਪਿੰਡ ਛੱਡ ਗਿਆ। ਪਰ ਤੇਰੀ ਸ਼ਿੰਦੋ ਭੈਣ ਆਪਣੇ ਘਰ ਰਾਜੀ ਖੁਸ਼ੀ ਵਸਦੀ ਆ। ਤੇਰੇ ਜਾਣ ਪਿੱਛੋਂ ਤਾਂ ਮੁੜ ਕੇ ਮੈਂ ਵੀ ਕਦੇ ਉਸ ਘਰ ਨਹੀਂ ਵੜਿਆ। ਪੁੱਤ, ਲੋਕ ਤਾਂ ਕਹਿੰਦੇ ਆ ਕਿ ਜੋ ਜਗਤਾਰ ਨੇ ਆਪਣੀ ਘਰਵਾਲੀ ਦੇ ਮਗਰ ਲੱਗ ਕੇ ਕੀਤਾ, ਤੇਰੇ ਨਾਲ ਕੀਤਾ ਸੀ ਨਾ, ਉਸ ਬੱਚੇ ਦੀਆਂ ਬਦਦੁਆਵਾਂ ਇਸ ਘਰ ਨੂੰ ਖਾ ਗਈਆਂ। ਅਸਲ 'ਚ ਸਭ ਕੁਝ ਕਰਵਾਉਣ ਵਾਲੀ ਤਾਂ ਤੇਰੀ ਦੀਸ਼ੋ ਤਾਈ ਸੀ। ਕਰਮਾ, ਨਹੀਂ ਚਾਚਾ ਜੀ, ਮੇਰਾ ਰੱਬ ਜਾਣਦਾ ਏ, ਮੈਂ ਕਦੇ ਵੀ ਆਪਣੇ ਵੀਰੇ ਹੁਣਾਂ ਲਈ ਬਦਦੁਆਵਾਂ ਨਹੀਂ ਮੰਗੀਆਂ। ਮੈਂ ਤਾਂ ਹਰ ਵੇਲੇ ਜਦ ਵੀ ਕੀਤੀ ਆ, ਬਸ ਉਹਨਾਂ ਦੀ ਸਲਾਮਤੀ ਦੀ ਅਰਦਾਸ ਕੀਤੀ ਆ। ਚਾਚਾ, ਉਹ ਮੈਂ ਜਾਣਦਾ ਆਂ ਪੁੱਤ, ਸਾਡਾ ਕਰਮਾ ਇੰਨਾ ਮਾੜਾ ਨਹੀਂ ਆ, ਪਰ ਸਾਲੇ ਸ਼ਰੀਕੇ ਤੋਂ ਉਸ ਟੱਬਰ ਦੀ ਰਾਜੀ ਖੁਸ਼ੀ ਦੇਖੀ ਨਾ ਗਈ, ਜਿਸ ਦੇ ਕਰਕੇ ਉਹਨਾਂ ਨੇ ਇੱਕ ਹੱਸਦਾ ਵਸਦਾ ਘਰ ਪੱਟ ਦਿੱਤਾ। ਇੰਨੇ ਨੂੰ ਕਰਮੇ ਦੀ ਬੇਬੇ ਉੱਠ ਕੇ ਉਹਨਾਂ ਦੇ ਕੋਲ ਆਈ ਤੇ ਬੇਬੇ ਨੂੰ ਹੱਥ ਜੋੜਦੇ ਹੋਏ ਕਹਿਣ ਲੱਗੀ, ਸਤਿ ਸ਼੍ਰੀ ਅਕਾਲ ਬਜ਼ੁਰਗੋ। ਹਰਦੇਵ ਉਸਦੇ ਸਿਰ ਉੱਤੇ ਹੱਥ ਰੱਖ ਕੇ ਅਸੀਸ ਦਿੰਦਾ ਹੋਇਆ ਕਹਿਣ ਲੱਗਾ, ਜੁਗ ਜੁਗ ਜੀ ਧੀਏ, ਪਰ ਮੈਂ ਤੈਨੂੰ ਵੀ ਨਹੀਂ ਸਿਆਣਿਆ। ਕਰਮਾ, ਚਾਚਾ ਜੀ, ਇਹ ਮੇਰੀ ਵੱਡੀ ਬੇਬੇ ਆ। ਬੇਬੇ, ਕਰਮੇ ਪੁੱਤ, ਤੂੰ ਆਪਣੇ ਚਾਚਾ ਜੀ ਨੂੰ ਬਾਹਰ ਲੈ ਕੇ ਚੱਲ, ਮੈਂ ਉਦੋਂ ਤੱਕ ਵਿਆਹ ਵਾਲਿਆਂ ਨੂੰ ਸ਼ਗਨ ਫੜਾ ਆਵਾਂ, ਫਿਰ ਆਪਾਂ ਕਿਤੇ ਬੈਠ ਕੇ ਗੱਲ ਕਰਦੇ ਹਾਂ। ਕਰਮਾ ਫਿਰ ਆਪਣੇ ਚਾਚਾ ਜੀ ਨੂੰ ਲੈ ਕੇ ਘਰੋਂ ਬਾਹਰ ਆ ਗਿਆ। ਕੁਝ ਦੇਰ ਬਾਅਦ ਜਦੋਂ ਉਸਦੀ ਬੇਬੇ ਵੀ ਬਾਹਰ ਆ ਗਈ ਤਾਂ ਕਰਮਾ ਕਹਿਣ ਲੱਗਾ, ਬੇਬੇ ਚੱਲੋ ਆਪਾਂ ਚਾਚਾ ਜੀ ਦੇ ਘਰ ਚੱਲਦੇ ਹਾਂ, ਉੱਥੇ ਬੈਠ ਕੇ ਹੀ ਸਾਰੀ ਗੱਲਬਾਤ ਕਰਾਂਗੇ। ਫਿਰ ਹਰਦੇਵ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਪਣੇ ਘਰ ਆ ਗਿਆ। ਕਰਮੇ ਨੇ ਵਿਹੜੇ 'ਚ ਛਾਵੇਂ ਮੰਜਾ ਡਾਹਿਆ ਤੇ ਆਪਣੇ ਚਾਚੇ ਨੂੰ ਉਸ ਦੇ ਉੱਤੇ ਬਿਠਾਇਆ, ਆਪਣੀ ਬੇਬੇ ਲਈ ਕੁਰਸੀ ਰੱਖੀ ਤੇ ਨਾਲ ਹੀ ਕਰਮਾ ਉਹਨਾਂ ਦੇ ਕੋਲ ਬੈਠ ਗਿਆ। ਕੁਝ ਦੇਰ ਤੱਕ ਜਦੋਂ ਉਹ ਸਾਰੇ ਸ਼ਾਂਤ ਬੈਠੇ ਰਹੇ, ਫਿਰ ਕਰਮਾ ਆਪ ਹੀ ਉਹਨਾਂ ਨੂੰ ਪੁੱਛਣ ਲੱਗਾ, ਚਾਚਾ ਜੀ, ਕੀ ਹੋਇਆ ਸੀ ਮੇਰੇ ਜਾਣ ਤੋਂ ਮਗਰੋਂ? ਮੈਂ ਹੁਣੇ ਆਉਂਦੇ ਹੋਏ ਸਾਡੇ ਘਰ ਦੀ ਹਾਲਤ ਦੇਖੀ, ਉਸ ਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਉੱਥੇ ਕੋਈ ਰਹਿੰਦਾ ਵੀ ਹੋਣਾ ਏ। ਹਰਦੇਵ, ਪੁੱਤਰਾ, ਜਦੋਂ ਔਲਾਦ ਮਾੜੀ ਨਿਕਲ ਜਾਵੇ ਨਾ, ਮਹਿਲ ਵਰਗੇ ਘਰ ਵੀ ਖੰਡਰ ਬਣਨ 'ਚ ਦੇਰ ਨਹੀਂ ਲੱਗਦੀ। ਤੇਰੇ ਬੇਬੇ ਬਾਪੂ ਦੇ ਮਰਨ ਮਗਰੋਂ ਨਸੀਬੋ ਦੇ ਹੁਣ ਸਿਰ ਤੇ ਕੋਈ ਵੱਡਾ ਵਡੇਰਾ ਨਾ ਹੋਣ ਕਰਕੇ ਉਸ ਦਾ ਡਰ ਹੀ ਚੱਕਿਆ ਗਿਆ ਸੀ। ਉੱਪਰੋਂ ਤੇਰੀ ਦੇਸ਼ੋ ਤਾਈ ਦੀ ਚੁੱਕ 'ਚ ਆ ਕੇ ਉਹ ਹੁਣ ਮਨਮਰਜ਼ੀਆਂ ਬਹੁਤ ਕਰਨ ਲੱਗ ਪਈ ਸੀ। ਜਗਤਾਰ ਤਾਂ ਉਸ ਨੂੰ ਬਹੁਤ ਸਮਝਾਉਂਦਾ ਰਹਿੰਦਾ ਸੀ, ਪਰ ਉਹ ਤਾਂ ਹੁਣ ਉਸ ਦੇ ਅੱਗੇ ਵੀ ਬੋਲਣ ਲੱਗ ਪਈ ਸੀ, ਜਿਸ ਦੇ ਕਰਕੇ ਉਸ ਦੇ ਜਵਾਕਾਂ ਦੇ ਮਨ 'ਚੋਂ ਆਪਣੇ ਪਿਓ ਪ੍ਰਤੀ ਡਰ ਮੁੱਕ ਗਿਆ ਸੀ। ਬਸ ਇੱਥੋਂ ਹੀ ਇਸ ਘਰ ਦੀ ਬਰਬਾਦੀ ਦੀ ਕਹਾਣੀ ਸ਼ੁਰੂ ਹੋ ਗਈ। ਨਸੀਬੋ ਨੇ ਆਪਣੇ ਪੁੱਤਾਂ ਦੇ ਮੂੰਹੋਂ ਨਿਕਲੀ ਹਰ ਜਾਇਜ਼ ਨਜਾਇਜ਼ ਮੰਗ ਉਹਨਾਂ ਨੂੰ ਬਿਨਾਂ ਕੁਝ ਪੁੱਛੇ ਜਗਤਾਰ ਨਾਲ ਲੜ ਕੇ ਪੂਰੀ ਕਰਨੀ ਸ਼ੁਰੂ ਕਰ ਦਿੱਤੀ।
ਜਗਤਾਰ ਨੇ ਤਾਂ ਉਸ ਨੂੰ ਬਹੁਤ ਵਾਰੀ ਰੋਕਿਆ ਵੀ ਕਿ ਨਸੀਬੋ, ਜਵਾਨ ਹੋ ਬੱਚਿਆਂ ਨੂੰ ਇੰਨੀ ਖੁੱਲ੍ਹ ਦੇਣੀ ਚੰਗੀ ਨਹੀਂ ਹੁੰਦੀ। ਹੋਰ ਕਿਤੇ ਇਹ ਨਾ ਹੋਵੇ ਕਿ ਇਹ ਕੱਲ੍ਹ ਨੂੰ ਭਟਕ ਜਾਣ। ਤੂੰ ਉਹਨਾਂ ਨੂੰ ਪੈਸੇ ਦੇਣੇ ਆ ਤਾਂ ਬੇਸ਼ੱਕ ਦੇ, ਪਰ ਘੱਟੋ ਘੱਟ ਪੁੱਛਿਆ ਤਾਂ ਕਰ, ਤੇਰੇ ਲਾਡਲਿਆਂ ਨੇ ਉਹ ਪੈਸੇ ਕਰਨੇ ਕੀ ਹਨ? ਤਾਂ ਉਸੇ ਗੱਲ ਸੁਣ ਕੇ ਨਸੀਬੋ ਨੇ ਕਹਿਣਾ ਕਿ ਨਾ ਮੇਰੇ ਜਵਾਕ ਕੀ ਜੂਆ ਖੇਡਦੇ ਆ, ਲੋਕਾਂ ਦੇ ਨਿਆਣਿਆਂ ਵਾਂਗੂ ਗੰਦੇ ਜਿਹੇ ਨਹੀਂ ਬਣ ਕੇ ਘੁੰਮਦੇ। ਜੇ ਉਹ ਚੰਗਾ ਪਾਉਂਦੇ ਤੇ ਹੰਢਾਉਂਦੇ ਆ ਤਾਂ ਤੇਰੇ ਤੋਂ ਉਹ ਵੀ ਨਹੀਂ ਦੇਖਿਆ ਜਾਂਦਾ। ਐਵੇਂ ਹੀ ਘਰੋਂ ਖੁੱਲ੍ਹਾ ਪੈਸਾ ਮਿਲਣ ਤੇ ਕੋਈ ਪੁੱਛ-ਗਿੱਛ ਨਾ ਹੋਣ ਕਰਕੇ ਉਹਨਾਂ ਦੀ ਸੰਗਤ ਕਦ ਖਰਾਬ ਹੋ ਗਈ, ਨਸੀਬੋ ਨੂੰ ਪਤਾ ਹੀ ਨਾ ਚੱਲਿਆ। ਉਹ ਤਾਂ ਜਦ ਇੱਕ ਦਿਨ ਮੋਹਨ ਸਿੰਘ ਨੇ ਆਪਣੇ ਖਾਲੀ ਪਏ ਪਲਾਟ 'ਚ ਉਹਨਾਂ ਨੂੰ ਆਪਣੇ ਦੋਸਤਾਂ ਨਾਲ ਬੈਠ ਕੇ ਬੀੜੀਆਂ ਪੀਂਦੇ ਹੋਏ ਫੜਿਆ, ਫਿਰ ਉਹਨਾਂ ਦੇ ਘਰ ਪਤਾ ਲੱਗਿਆ। ਉਸ ਦਿਨ ਜਗਤਾਰ ਨੇ ਆਪਣੇ ਦੋਵੇਂ ਪੁੱਤਾਂ ਨੂੰ ਬਹੁਤ ਕੁੱਟਿਆ ਤੇ ਆਪਣੀ ਘਰਵਾਲੀ ਨੂੰ ਵੀ ਬਹੁਤ ਮੰਦਾ ਚੰਗਾ ਬੋਲਿਆ, ਪਰ ਉਹ ਤਾਂ ਬੇਸ਼ਰਮਾਂ ਵਾਂਗ ਹੱਸਦੇ ਹੋਏ ਕੁੱਟੀ ਖਾ ਜਾ ਰਹੀ ਸੀ। ਉਸ ਦਿਨ ਤੋਂ ਬਾਅਦ ਫਿਰ ਹੌਲੀ-ਹੌਲੀ ਉਹਨਾਂ ਦੇ ਕਾਰਨਾਮੇ ਜੱਗ ਜ਼ਾਹਿਰ ਹੋਣ ਲੱਗ ਪਏ। ਤਾਂ ਇੱਕ ਦਿਨ ਐਸਾ ਵੇਲਾ ਵੀ ਆਇਆ ਜਦੋਂ ਉਹਨਾਂ ਦੋਨਾਂ ਦੀਆਂ ਹਰਕਤਾਂ ਤੋਂ ਤੰਗ ਆ ਕੇ ਨਸੀਬੋ ਨੇ ਪੈਸੇ ਦੇਣੇ ਬੰਦ ਕਰ ਦਿੱਤੇ। ਪਰ ਹੁਣ ਤਾਂ ਮਾਮਲਾ ਹੱਥ 'ਚੋਂ ਨਿਕਲ ਗਿਆ ਸੀ। ਦੋਵੇਂ ਭਰਾਵਾਂ ਨੇ ਆਪਣੀਆਂ ਮਾੜੀਆਂ ਆਦਤਾਂ ਨੂੰ ਪੂਰਾ ਕਰਨ ਲਈ ਆਸੇ-ਪਾਸੇ ਦੇ ਪਿੰਡਾਂ 'ਚ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਇੱਕ ਦਿਨ ਉਹਨਾਂ ਨੇ ਆਪਣੇ ਘਰ 'ਚ ਚੋਰੀ ਕੀਤੀ ਤਾਂ ਜਗਤਾਰ ਇਸ ਤੋਂ ਪਹਿਲਾਂ ਉਹਨਾਂ ਨੂੰ ਫੜਦਾ, ਉਹ ਨਸ਼ੇ ਦੀ ਹਾਲਤ 'ਚ ਉਸ ਨਾਲ ਧੱਕਾ ਮੁੱਕੀ ਕਰਦੇ ਹੋਏ ਉਹਨਾਂ ਨੇ ਆਪਣੇ ਪਿਓ ਦੇ ਸਿਰ ਦੀ ਪਹਿਲਾਂ ਪੱਗ ਲਾਹ ਦਿੱਤੀ, ਫਿਰ ਉਸ ਦਾ ਕੰਧ 'ਚ ਮਾਰ ਕੇ ਸੁੱਟ ਕੇ ਘਰੋਂ ਫਰਾਰ ਹੋ ਗਏ। ਇਸ ਧੱਕਾ ਮੁੱਕਾ ਜਗਤਾਰ ਦੇ ਸਿਰ ਤੇ ਸੱਟ ਲੱਗ ਗਈ। ਨਸੀਬੋ ਬੈਠੀ ਰੋਂਦੀ ਹੋਈ ਆਪਣੇ ਘਰ ਵਾਲੇ ਦੀ ਪੱਟੀ ਕਰ ਰਹੀ ਸੀ। ਜਗਤਾਰ ਬੈਠਾ ਆਪਣੀਆਂ ਹੀ ਸੋਚਾਂ ਵਿੱਚ ਸੋਚ ਰਿਹਾ ਸੀ ਕਿ ਰੱਬਾ, ਮੈਂ ਕੀ ਸੋਚਿਆ ਸੀ ਤੇ ਕੀ ਹੋ ਗਿਆ। ਅੱਜ ਆਪਣੇ ਘਰ ਵਾਲੇ ਦੀ ਹਾਲਤ ਦੇਖ ਕੇ ਨਸੀਬੋ ਵੀ ਹੁਣ ਤਾਈ ਦੀਆਂ ਗੱਲਾਂ 'ਚ ਆ ਕੇ ਕੀਤੇ ਕੰਮਾਂ ਬਾਰੇ ਸੋਚ ਕੇ ਪਛਤਾ ਰਹੀ ਸੀ। ਪਰ ਹੁਣ ਕੀ ਫਾਇਦਾ ਸੀ, ਪਾਣੀ ਤਾਂ ਸਿਰ ਉੱਤੋਂ ਲੰਘ ਚੁੱਕਿਆ ਸੀ। ਜਦ ਤੱਕ ਜਗਤਾਰ ਦੇ ਪੁੱਤ ਜਵਾਨ ਹੋਏ, ਉਹ ਤਾਂ ਪੱਕੇ ਨਸ਼ੇੜੀ ਬਣ ਗਏ ਸਨ। ਜਗਤਾਰ ਦੀ ਹੁਣ ਇਹ ਹਾਲਤ ਸੀ ਕਿ ਉਹ ਆਪਣੇ ਹੀ ਪੁੱਤਾਂ ਕਰਕੇ ਕੱਖੋਂ ਹੌਲਾ ਹੋ ਕੇ ਰਹਿ ਗਿਆ ਸੀ। ਧਰਮੇ ਨੇ ਹੀ ਆਪਣੇ ਭਰਾ ਦੇ ਘਰ ਦੀ ਹਾਲਤ ਦੇਖਦੇ ਹੋਏ ਆਪਣੀ ਭੈਣ ਬੰਤੋ ਦਾ ਵਿਆਹ ਕੀਤਾ। ਧਰਮਾ ਤਾਂ ਕਦੇ ਕਦਾਈ ਪਿੰਡ ਆਪਣੇ ਭਰਾ ਕੋਲ ਗੇੜਾ ਮਾਰ ਵੀ ਜਾਂਦਾ ਸੀ, ਪਰ ਧਰਮੇ ਦੀ ਘਰਵਾਲੀ ਦੇ ਕੌੜੇ ਸੁਭਾਅ ਕਰਕੇ ਹੌਲੀ-ਹੌਲੀ ਉਹ ਵੀ ਪਿੱਛੇ ਹਟ ਗਿਆ। ਜਿਸ ਘਰ ਵਿੱਚ ਕਦੇ ਖੁਸ਼ੀਆਂ ਦੇ ਖੇੜੇ ਹੱਸਦੇ ਵਸਦੇ ਹੁੰਦੇ ਸੀ ਨਾ ਪੁੱਤਰਾ, ਹੁਣ ਉਸ ਘਰ 'ਚ ਸ਼ਮਸ਼ਾਨ ਵਰਗੀ ਚੁੱਪ ਪਸਰੀ ਰਹਿੰਦੀ ਏ। ਜਿਸ ਚੁੱਲ੍ਹੇ 'ਤੇ ਕਦੇ ਸਾਰੇ ਟੱਬਰ ਦੀ ਰੋਟੀ ਲੱਥਿਆ ਕਰਦੀ ਸੀ ਨਾ, ਹੁਣ ਉਸ ਚੁੱਲ੍ਹੇ 'ਤੇ ਭੰਗ ਪੁੱਜਦੀ ਏ। ਆਪਣੇ ਘਰ ਦੀ ਕਹਾਣੀ ਸੁਣ ਕੇ ਕਰਮੇ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਉਹ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਚਾਚਾ, ਮੈਂ ਵੀਰੇ ਹੁਣਾਂ ਨੂੰ ਮਿਲਣਾ ਆ, ਉਹ ਘਰ ਹੀ ਹੋਣੇ ਆ ਨਾ? ਹਰਦੇਵ, ਕੋਈ ਨਾ ਪੁੱਤ, ਆਪਾਂ ਚੱਲਦੇ ਆਂ, ਪਰ ਤੁਸੀਂ ਪਹਿਲੀ ਵਾਰੀ ਆਏ ਹੋ, ਕੋਈ ਚਾਹ ਪਾਣੀ ਪੀ ਕੇ ਜਾਓ। ਤੂੰ ਰੁਕ, ਮੈਂ ਬਣਾ ਕੇ ਲਿਆਨਾ ਆ। ਉਹ ਤੇਰੀ ਚਾਚੀ ਵੀ ਵਿਆਹ ਵਾਲਿਆਂ ਦੇ ਗਈ ਆ, ਹਲੇ ਤੱਕ ਮੁੜੀ ਹੀ ਨਹੀਂ।
ਉਹਨਾਂ ਦੀ ਗੱਲ ਸੁਣ ਕੇ ਕਰਮੇ ਦੀ ਬੇਬੇ ਕਹਿਣ ਲੱਗੀ, ਨਹੀਂ ਬਜ਼ੁਰਗੋ, ਤੁਸੀਂ ਰਹਿਣ ਦਿਓ, ਐਵੇਂ ਤਕਲੀਫ ਨਾ ਕਰੋ। ਵੈਸੇ ਵੀ ਅਸੀਂ ਵਿਆਹ ਵਾਲੇ ਘਰ ਚਾਹ ਪੀ ਕੇ ਆਏ ਹਾਂ। ਤੁਸੀਂ ਬੈਠੋ, ਮੈਂ ਤੇ ਕਰਮਾ ਆਪੇ ਜਾ ਕੇ ਉਹਨਾਂ ਨੂੰ ਮਿਲ ਆਉਂਦੇ ਹਾਂ। ਕਰਮਾ ਫਿਰ ਆਪਣੀ ਬੇਬੇ ਨੂੰ ਨਾਲ ਲੈ ਕੇ ਆਪਣੇ ਘਰ ਵੱਲ ਨੂੰ ਚੱਲ ਪਿਆ। ਜਦ ਉਹ ਘਰ ਦੇ ਦਰਵਾਜ਼ੇ ਤੇ ਬਾਹਰ ਆਈ ਤਾਂ ਦੇਖਿਆ ਲੱਕੜ ਦੇ ਉਸ ਦਰਵਾਜ਼ੇ ਦਾ ਬਹੁਤ ਹਿੱਸਾ ਤਾਂ ਘੁਣ ਖਾ ਚੁੱਕਾ ਸੀ ਤੇ ਕਈ ਜਗ੍ਹਾ ਤੋਂ ਉਸ ਨੂੰ ਤਾਰ ਨਾਲ ਬੰਨ੍ਹ ਕੇ ਕੰਮ ਚਲਾਊ ਕੀਤਾ ਹੋਇਆ ਸੀ। ਜਦ ਉਹ ਦਰਵਾਜ਼ਾ ਖੋਲ੍ਹ ਕੇ ਘਰ ਦੇ ਅੰਦਰ ਆਈ ਤਾਂ ਘਰ ਦੇ ਹਾਲ ਦੇਖ ਕੇ ਬਹੁਤ ਹੈਰਾਨ ਹੋਏ। ਸਾਰੇ ਵਿਹੜੇ 'ਚ ਭਾਂਡੇ ਖਿਲਰੇ ਹੋਏ ਸਨ। ਘਰ ਦੀਆਂ ਕੰਧਾਂ ਤੇ ਕਲੀ ਹੋਈ ਨੂੰ ਤਾਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਸਨ ਤੇ ਥਾਂ-ਥਾਂ ਤੋਂ ਸੀਮਿੰਟ ਉਤਰਿਆ ਹੋਇਆ ਹੋਣ ਕਰਕੇ ਹੁਣ ਤਾਂ ਇੱਟਾਂ ਵੀ ਆਪਣੀ ਜਗ੍ਹਾ ਛੱਡਦੀਆਂ ਜਾ ਰਹੀਆਂ ਸਨ। ਕਰਮਾ ਜਦ ਆਪਣੀ ਬੇਬੇ ਨੂੰ ਲੈ ਕੇ ਅੰਦਰ ਆਇਆ ਤਾਂ ਉਹ ਕਹਿਣ ਲੱਗਾ, ਜਗਤਾਰ ਵੀਰੇ, ਕਿੱਥੇ ਹੋ ਤੁਸੀਂ? ਬਾਹਰ ਆ ਕੇ ਦੇਖੋ, ਤੁਹਾਨੂੰ ਮਿਲਣ ਕੌਣ ਆਇਆ ਏ। ਕੁਝ ਦੇਰ ਬਾਅਦ ਜਗਤਾਰ ਅੰਦਰੋਂ ਸਿਰ ਤੇ ਪਰਨਾ ਲਪੇਟਦਾ ਹੋਇਆ ਜਦ ਬਾਹਰ ਆਇਆ ਤਾਂ ਕਰਮੇ ਨੇ ਦੇਖਿਆ ਕਿ ਉਸਦੇ ਜਗਤਾਰ ਵੀਰੇ ਦੀ ਦਾੜ੍ਹੀ ਉਮਰ ਤੋਂ ਪਹਿਲਾਂ ਹੀ ਸਾਰੀ ਸਫੇਦ ਹੋ ਚੁੱਕੀ ਸੀ। ਸਿਹਤ ਵੀ ਪਹਿਲਾਂ ਨਾਲੋਂ ਨਿਸਰ ਗਈ ਸੀ। ਜਿਸ ਸਿਰ ਉੱਤੇ ਉਹ ਕਦੇ ਸ਼ੀਸ਼ੇ 'ਚ ਦੇਖ ਕੇ ਸਜਾ ਕੇ ਸੋਹਣੀ ਜਿਹੀ ਪੱਗ ਬੰਨ੍ਹਦਾ ਹੁੰਦਾ ਸੀ, ਅੱਜ ਸਿਰ ਤੇ ਵਿੰਗਾ ਤੜਿੰਗਾ ਜਿਹਾ ਕਰਕੇ ਖੱਟੇ ਜਿਹੇ ਰੰਗ ਦਾ ਪਰਨਾ ਬੰਨ੍ਹਿਆ ਹੋਇਆ ਸੀ। ਉਸਦੇ ਸਿਰਫ ਇੱਕ ਪੈਰ 'ਚ ਟੁੱਟੀ ਜਿਹੀ ਚੱਪਲ ਪਾਈ ਹੋਈ ਸੀ, ਦੂਜੇ 'ਚ ਚੱਪਲ ਹੀ ਹੀ ਹੈ ਨਹੀਂ ਸੀ। ਸ਼ਾਇਦ ਔਲਾਦ ਦਾ ਦੁੱਖ ਹੀ ਐਸਾ ਹੁੰਦਾ ਹੈ, ਚੰਗੇ ਭਲੇ ਬੰਦੇ ਨੂੰ ਘੁਣ ਵਾਂਗੂ ਅੰਦਰੋਂ ਅੰਦਰ ਹੀ ਖਾ ਜਾਂਦਾ ਆ। ਕਰਮੇ ਉਹਨਾਂ ਨੂੰ ਖੜਾ ਦੇਖ ਕੇ ਉਹ ਉਹਨਾਂ ਕੋਲ ਆਇਆ ਤੇ ਕਹਿਣ ਲੱਗੀ, ਹਾਂਜੀ ਵੀਰ ਜੀ, ਦੱਸੋ ਕਿ ਤੁਹਾਡੀ ਵੀ ਰਾਤ ਕੋਈ ਚੋਰੀ ਹੋਈ ਆ? ਪਰ ਮੈਂ ਸਭ ਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਸਾਡੇ ਪੁੱਤਾਂ ਨਾਲ ਸਾਡਾ ਕੋਈ ਵਾਸਤਾ ਨਹੀਂ ਆ। ਉਹ ਕਿੱਥੇ ਨੇ, ਕੀ ਕਰਦੇ ਨੇ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ। ਕਰਮਾ ਫਿਰ ਆਪਣੇ ਵੀਰ ਦੇ ਜੋੜੇ ਹੱਥ ਆਪਣੇ ਹੱਥਾਂ 'ਚ ਲੈ ਕੇ ਆਪਣੇ ਮੱਥੇ ਤੇ ਲਗਾ ਕੇ ਰੋਂਦਾ ਹੋਇਆ ਕਹਿਣ ਲੱਗਾ, ਵੀਰੇ, ਤੁਸੀਂ ਹੱਥ ਕਿਉਂ ਜੋੜ ਰਹੇ ਹੋ? ਮੈਂ ਕੋਈ। ਧੰਨਵਾਦ ਦੋਸਤੋ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ।